ਸਾਥੀਓ, ਅੱਜ ਗੱਲ ਕਰਾਂਗੇ ਸਵਾਮੀ ਵਿਵੇਕਾਨੰਦ ਦੀਆਂ ਕਹਾਣੀਆਂ ਦੇ ਵਿੱਚੋਂ ਇੱਕ ਕਹਾਣੀ, ਕਦੇ ਵੀ ਘਮੰਡ ਨਾ ਕਰਨ ਦਾ ਗਿਆਨ। ਇਹ ਉਹ ਸਮਾਂ ਹੈ ਜਦੋਂ ਸਵਾਮੀ ਵਿਵੇਕਾਨੰਦ ਆਪਣੇ ਮਸ਼ਹੂਰ ਸ਼ਿਕਾਗੋ ਧਰਮ ਕਾਨਫਰੰਸ ਦੇ ਭਾਸ਼ਣ ਤੋਂ ਬਾਅਦ ਭਾਰਤ ਪਰਤੇ। ਹੁਣ ਦੁਨੀਆ ਦੇ ਹਰ ਦੇਸ਼ ਵਿੱਚ ਉਹਨਾਂ ਦੀ ਚਰਚਾ ਹੋ ਰਹੀ ਸੀ, ਸਾਰੇ ਉਸ ਨੂੰ ਜਾਣਨ ਲੱਗੇ ਸੀ। ਸਵਾਮੀ ਜੀ ਭਾਰਤ ਪਰਤ ਆਏ ਅਤੇ ਆਪਣੇ ਸੁਭਾਅ ਅਨੁਸਾਰ ਸੈਰ ਕਰ ਰਹੇ ਸਨ। ਇਸ ਸਮੇਂ ਉਹ ਹਿਮਾਲਿਆ ਤੇ ਉਸਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਸਨ। ਇੱਕ ਦਿਨ ਉਹ ਭਟਕਦੇ ਹੋਏ ਨਦੀ ਦੇ ਕੰਢੇ ਆ ਗਏ। ਉੱਥੇ ਉਸਨੇ ਵੇਖਿਆ ਕਿ ਇੱਕ ਕਿਸ਼ਤੀ ਸੀ, ਪਰ ਉਹ ਕਿਨਾਰੇ ਤੋਂ ਬਹੁਤ ਦੂਰ ਨਿਕਲ ਚੁੱਕੀ ਸੀ। ਫਿਰ ਉਹ ਕਿਸ਼ਤੀ ਦੇ ਵਾਪਸ ਆਉਣ ਦੀ ਉਡੀਕ ਵਿੱਚ ਕੰਢੇ ਉੱਤੇ ਬੈਠ ਗਏ। ਇੱਕ ਸੰਤ ਉੱਥੋਂ ਲੰਘ ਰਹੇ ਸੀ। ਜਦੋਂ ਸਾਧੂ ਨੇ ਸਵਾਮੀ ਨੂੰ ਉੱਥੇ ਇਕੱਲੇ ਬੈਠੇ ਦੇਖਿਆ ਤਾਂ ਉਹ ਸਵਾਮੀ ਜੀ ਕੋਲ ਗਿਆ ਤੇ ਉਹਨਾਂ ਨੂੰ ਪੁੱਛਿਆ, ਤੁਸੀਂ ਇੱਥੇ ਕਿਉਂ ਬੈਠੇ ਹੋ? ਸਵਾਮੀ ਜੀ ਨੇ ਜਵਾਬ ਦਿੱਤਾ, ਮੈਂ ਇੱਥੇ ਕਿਸ਼ਤੀ ਦੀ ਉਡੀਕ ਕਰ ਰਿਹਾ ਹਾਂ। ਸਾਧੂ ਨੇ ਫੇਰ ਪੁੱਛਿਆ, ਤੇਰਾ ਨਾਮ ਕੀ ਹੈ? ਸਵਾਮੀ ਜੀ ਨੇ ਕਿਹਾ, ਮੈਂ ਵਿਵੇਕਾਨੰਦ ਹਾਂ। ਸਾਧੂ ਨੇ ਸਵਾਮੀ ਜੀ ਦਾ ਮਜ਼ਾਕ ਉਡਾਇਆ ਅਤੇ ਉਹਨਾਂ ਨੂੰ ਕਿਹਾ, ਠੀਕ ਹੈ, ਇਸ ਲਈ ਤੁਸੀਂ ਉਹ ਮਸ਼ਹੂਰ ਵਿਵੇਕਾਨੰਦ ਹੋ ਜੋ ਮਹਿਸੂਸ ਕਰਦਾ ਹੈ ਕਿ ਵਿਦੇਸ਼ ਜਾ ਕੇ ਅਤੇ ਭਾਸ਼ਣ ਦੇ ਕੇ ਤੁਸੀਂ ਮਹਾਨ ਮਹਾਤਮਾ ਸਾਧੂ ਬਣ ਸਕਦੇ ਹੋ। ਸਵਾਮੀ ਜੀ ਨੇ ਸੰਨਿਆਸੀ ਨੂੰ ਕੋਈ ਜਵਾਬ ਨਹੀਂ ਦਿੱਤਾ। ਤਦ ਰਿਸ਼ੀ ਨੇ ਬੜੇ ਮਾਣ ਨਾਲ ਨਦੀ ਦੇ ਪਾਣੀ ਉੱਤੇ ਤੁਰ ਕੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ। ਕੁਝ ਦੂਰੀ ਤੱਕ ਚੱਲਣ ਤੋਂ ਬਾਅਦ ਭਿਕਸ਼ੂ ਨੇ ਸਵਾਮੀ ਜੀ ਨੂੰ ਪੁੱਛਿਆ ਕਿ ਤੁਸੀਂ ਵੀ ਮੇਰੇ ਵਾਂਗ ਪਾਣੀ ਤੇ ਚੱਲ ਕੇ ਇਸ ਨਦੀ ਨੂੰ ਪਾਰ ਕਰ ਸਕਦੇ ਹੋ? ਸਵਾਮੀ ਜੀ ਨੇ ਬੜੇ ਸਤਿਕਾਰ ਅਤੇ ਨਿਮਰਤਾ ਨਾਲ ਸਾਧੂ ਨੂੰ ਕਿਹਾ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੁਹਾਡੇ ਵਿੱਚ ਬਹੁਤ ਅਦਭੁਤ ਸ਼ਕਤੀ ਹੈ, ਪਰ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਤੁਹਾਨੂੰ ਇਸ ਅਸਧਾਰਨ ਸ਼ਕਤੀ ਨੂੰ ਪ੍ਰਾਪਤ ਕਰਨ ਵਿੱਚ ਕਿੰਨਾ ਸਮਾਂ ਲੱਗਿਆ? ਰਿਸ਼ੀ ਨੇ ਬੜੇ ਮਾਣ ਨਾਲ ਜਵਾਬ ਦਿੱਤਾ ਕਿ ਇਹ ਬਹੁਤ ਔਖਾ ਕੰਮ ਹੈ। 20 ਸਾਲਾਂ ਦੀ ਕਠਿਨ ਤਪੱਸਿਆ ਅਤੇ ਸਾਧਨਾ ਤੋਂ ਬਾਅਦ ਮੈਨੂੰ ਇਹ ਮਹਾਨ ਸ਼ਕਤੀ ਪ੍ਰਾਪਤ ਹੋਈ ਹੈ। ਸਾਧੂ ਦਾ ਇਹ ਦੱਸਣ ਦਾ ਤਰੀਕਾ ਬਹੁਤ ਹੰਕਾਰ ਵਾਲਾ ਸੀ। ਇਹ ਵੇਖ ਕੇ ਸਵਾਮੀ ਜੀ ਨੇ ਬੜੀ ਸ਼ਾਂਤ ਆਵਾਜ਼ ਵਿੱਚ ਕਿਹਾ, ਤੁਸੀਂ ਆਪਣੀ ਜ਼ਿੰਦਗੀ ਦੇ 20 ਸਾਲ ਅਜਿਹੇ ਗਿਆਨ ਨੂੰ ਸਿੱਖਣ ਵਿੱਚ ਬਰਬਾਦ ਕਰ ਦਿੱਤੇ ਜੋ ਕੰਮ ਸਿਰਫ 5 ਮਿੰਟ ਵਿੱਚ ਕਿਸ਼ਤੀ ਨਾਲ ਆਰਾਮ ਨਾਲ ਹੋ ਸਕਦਾ ਸੀ। ਤੁਸੀਂ ਇਹ 20 ਸਾਲ ਗਰੀਬਾਂ ਅਤੇ ਬੇਸਹਾਰਾ ਲੋਕਾਂ ਦੀ ਸੇਵਾ ਵਿੱਚ ਬਿਤਾ ਸਕਦੇ ਸੀ, ਜਾਂ ਉਹ ਆਪਣੇ ਗਿਆਨ ਅਤੇ ਸ਼ਕਤੀ ਦੀ ਵਰਤੋਂ ਦੇਸ਼ ਅਤੇ ਦੇਸ਼ ਦੇ ਵਾਸੀਆਂ ਦੀ ਤਰੱਕੀ ਲਈ ਕਰ ਸਕਦੇ ਸੀ। ਪਰ ਸਿਰਫ 5 ਮਿੰਟ ਬਚਾਉਣ ਲਈ ਆਪਣੇ 20 ਸਾਲ ਬਰਬਾਦ ਕਰਨਾ ਅਕਲਮੰਦੀ ਵਾਲੀ ਗੱਲ ਨਹੀਂ। ਸਾਧੂ ਸਿਰ ਝੁਕਾ ਕੇ ਖੜ੍ਹਾ ਹੋ ਗਿਆ ਅਤੇ ਸਵਾਮੀ ਜੀ ਕਿਸ਼ਤੀ ਵਿੱਚ ਬੈਠ ਕੇ ਨਦੀ ਦੇ ਦੂਜੇ ਕੰਢੇ ਚਲੇ ਗਏ। ਕਹਾਣੀ ਤੋਂ ਸਿੱਖਿਆ ਇਹ ਕਿ ਸਾਥੀਓ, ਕਿ ਸਾਨੂੰ ਗਿਆਨ ਅਤੇ ਸ਼ਕਤੀ ਦੀ ਸਹੀ ਵਰਤੋਂ ਕਰਨੀ ਆਉਣੀ ਚਾਹੀਦੀ ਹੈ। ਜੇਕਰ ਅਸੀਂ ਕਿਸੇ ਵੀ ਸ਼ਕਤੀ ਨੂੰ ਪ੍ਰਾਪਤ ਕਰਨ ਤੋਂ ਬਾਅਦ ਉਸ ਦਾ ਹੰਕਾਰ ਕਰਦੇ ਹਾਂ ਤਾਂ ਇਹ ਸਾਡੀ ਸਭ ਤੋਂ ਵੱਡੀ ਮੂਰਖਤਾ ਹੈ। ਅਸਲ ਵਿੱਚ ਸਿਆਣਪ ਸ਼ਕਤੀ ਨੂੰ ਸਹੀ ਥਾਂ ਤੇ ਵਰਤਣ ਵਿੱਚ ਹੈ। ਉਮੀਦ ਕਰਾਂਗੇ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਜਿੰਦਾਬਾਦ।